ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਤੇ ਉਮੀਦ ਹੈ ਕਿ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਤੇ ਲੋ ਜੀ, ਸ਼੍ਰੀ ਫਤਿਹਗੜ੍ਹ ਸਾਹਿਬ ਜਾਣ ਦੀਆਂ ਤਿਆਰੀਆਂ ਹੋ ਚੁੱਕੀਆਂ ਨੇ ਤੇ ਅੱਜ ਅਸੀਂ ਆਪਣੇ ਪੁੱਤ ਨੂੰ ਦਮਾਲਾ ਸਜਾ ਕੇ ਭੇਜਣ ਲੱਗੇ ਆਂ। ਲੱਡੂ, ਇੱਧਰ ਮੂੰਹ ਕਰੀਂ। ਤੇ ਉੱਥੇ ਸਾਰੀਆਂ ਤਿਆਰੀਆਂ ਹੋ ਚੁੱਕੀਆਂ ਤੇ ਸਾਰੇ ਹੋ ਗਏ, ਅਸ਼ੂ ਤਿਆਰ ਹੋ ਗਏ, ਹੋ ਗਏ ਰੈਡੀ? ਮਾਰਿਆ ਚੱਕਰ ਇੱਕ। ਚਲੋ ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਦਿਖਾਉਂਦੇ ਹਾਂ ਉੱਥੇ ਦਾ ਸਾਰਾ ਕੀ ਪ੍ਰੋਸੈਸ ਹੈ। ਠੰਡ ਬਹੁਤ ਹੈ ਪੁੱਤ, ਲੋਈ ਲੋਈ।
ਲੋ ਜੀ, ਆਪਾਂ ਤਿਆਰ ਹਾਂ ਫਤਿਹਗੜ੍ਹ ਸਾਹਿਬ ਜਾਣ ਵਾਸਤੇ। ਮੁੰਡੇ ਟਰੈਕਟਰ ਟਰੂਕਟਰ ਕਰ ਲਏ ਤਿਆਰ। ਟਰਾਲੀ ਇੱਕ ਗੱਡੀ ਹੈ ਤੇ ਆਹ ਆਪਣੇ ਵਾਲਾ 36 ਦੀ ਇੱਕ ਆਹ ਪਾ ਰਹੀ ਆਪਾਂ ਨੇ ਘਲਾੜੀ।
ਇੱਕ ਗੁਲਾਬੀ ਜਿਹੀ ਪਾਈਪ ਲਾ ਸ਼ੈੱਡ 'ਚ ਚੱਕ ਕੇ ਲੈ ਜਾ ਭੱਜ ਕੇ। ਪੂਰੀ ਦਾ ਯਾਰ। ਉਹ ਗਾਂਧੀ ਕਿੱਥੇ ਲੰਘ ਜਾਂਦਾ ਹੈ?
ਗਾਂਧੀ ਕਿੱਥੇ?
ਗਾਂਧੀ ਦਾ ਪ੍ਰੀਤ, ਯਾਰ ਇਹ ਲਿਫਟ ਉੱਪਰ ਬੰਨ੍ਹਦੇ ਆ।
ਕਿਆ ਲਿਫਟ ਉੱਪਰ ਬੰਨ੍ਹਦੇ?
ਲਿਫਟ ਉੱਪਰ, ਉਹਦੇ ਵਿੱਚ ਪਾਈਪ ਕੱਢ ਕੇ ਉੱਪਰਲੀ ਸਾਈਡ ਪਾ ਦੇ। ਹਾਂ, ਪੱਟੀ ਉੱਪਰਲੀ ਸਾਈਡ ਪਾ।
ਇਹਦੇ ਨਾਲ।
ਉਹ ਕਾਕੇ।
ਉਹ ਇੱਟਾਂ ਨੇ। ਉਹ ਤੇ ਬੈਠ ਕੇ ਕਿੱਥੇ ਹੋਣੀ?
ਜੀ ਆਪਾਂ ਆ ਗਏ ਗੁਰਦੁਆਰਾ ਸਾਹਿਬ, ਅਰਦਾਸ ਕਰਕੇ ਫਿਰ ਤੁਰਦੇ ਹਾਂ। ਦੇਗ ਕਰ ਲਈ ਆਪਾਂ ਨੇ ਤਿਆਰ, ਅਰਦਾਸ ਕਰ ਲਈ, ਫਿਰ ਚੱਲਦੇ ਹਾਂ। ਲਓ ਜੀ, ਤਿਆਰੀ ਹੈ, ਲੱਗਿਆ ਨਿਕਲਣ ਉਰੋਂ। ਟਰੈਕਟਰ ਹੋ ਗਏ ਸਟਾਰਟ। ਇਹ ਆ, ਚਾਰ ਟਰੈਕਟਰ ਹੁਣ ਚੱਲੇ ਆ, ਦੋ ਗੱਡੀਆਂ। ਤੇ ਦੇਖਦੇ ਹਾਂ ਅੱਗੇ ਜਾ ਕੇ ਕੀ ਬਣਦਾ। ਲਓ ਜੀ, ਮੁੰਡੇ ਲੰਘ ਗਏ ਟਰੈਕਟਰਾਂ ਤੇ, ਆਪਾਂ ਜਾ ਰਹੇ ਹਾਂ ਕਾਰ 'ਚ, ਮੈਂ ਤੇ ਬਿੰਦਰ ਬਾਈ ਦੋਏ। ਦੇਖਦੇ ਹਾਂ ਅੱਗੇ ਜਾ ਕੇ ਕੀ ਮਾਹੌਲ ਹੈ। ਠੀਕ ਹੈ ਜੀ, ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਲੰਗਰ ਹੋ ਗਿਆ ਆਪਣਾ ਸਟਾਰਟ, ਘਲਾੜੀਆਂ ਪਈਆਂ ਚੱਲ। ਦੇਖੋ, ਦੋ ਘਲਾੜੀਆਂ ਟਰੈਕਟਰ ਦੇ ਨਾਲ ਚੱਲਦੀਆਂ। ਬਾਕੀ ਤੁਹਾਨੂੰ ਦਿਖਾਉਂਦੇ ਹਾਂ ਸੰਗਤ। ਉੱਧਰ ਲੰਗਰ ਚੱਲ ਪਿਆ, ਇੱਧਰ ਪੂਰਾ ਦੜਾ ਦੜ ਚੱਲ ਰਿਹਾ ਹੈ ਜੀ।
ਛਕ ਰਹੇ ਹਾਂ। ਸੇਵਾਦਾਰ ਸੇਵਾ ਕਰ ਰਹੇ ਨੇ। ਚੱਲ ਰਿਹਾ ਜੀ ਲੰਗਰ। ਆਸ਼ਿਕ ਲੱਗਿਆ ਹੋਇਆ ਸੇਵਾ ਕਰਨ ਆਪਣੇ ਧਿਆਨ ਚ। ਕੋਈ ਲੋੜ ਹੋਈ ਨਾਲ ਦੀ ਨਾਲ ਉਹ ਆਪੇ ਆ ਗਏ। ਠੀਕ ਠਾਕ ਜੀ?
ਉਹ ਠੀਕ ਠਾਕ ਜੀ।
ਸੇਵਾਦਾਰ। ਅੱਜ ਦੂਜਾ ਦਿਨ ਆ, ਸੰਗਤ ਘੱਟ ਹੈ ਅੱਜ। ਕੱਲ੍ਹ ਸੰਗਤ ਜ਼ਿਆਦਾ ਸੀ। ਆਈ ਜਾਂਦੀ ਟਾਵੀਂ ਟਾਵੀਂ ਸੰਗਤ, ਚੱਲੀ ਜਾਂਦਾ।
ਸਰ ਜੀ, ਫੋਟੋ ਖਿੱਚਣਾ ਉੱਧਰ ਜਾਣ ਦੇ। ਹੈਂ? ਹੈਂ?
ਹਾਂ, ਠੀਕ ਹੈ ਬਸ। ਹਾਂ, ਹਾਂ।
ਹਾਂ, ਪਾ ਦੇ, ਪਾ ਦੇ, ਕੋਈ ਬਹੁਤ ਪਏ, ਭਰੇ ਪਏ ਯਾਰ, ਉੱਪਰ ਲੱਗਾ। ਹੋਰ ਪਾ ਦੇ, ਪਾ ਭਰ ਦੇ ਜੀ।
ਇੱਧਰ ਟਰਾਲੀ ਦੀ ਖੋਈ ਕਰਤੀ ਫੁੱਲ, ਗੈਲ ਦੀ ਗੈਲ ਸੇਵਾਦਾਰ ਲੱਗੇ ਵੇ ਆ। ਇੱਧਰ ਵੀ ਆਪਣੇ ਸੇਵਾਦਾਰ ਲੱਗੇ ਵੇ ਆ ਭਾਂਡਿਆਂ ਦੀ ਸੇਵਾ ਕਰਨ। ਪਿੰਡ ਦੇ ਮੁੰਡੇ ਆ ਆਪਣੇ ਸਾਰੇ।
ਰੱਬ ਚੱਲ ਰਿਹਾ ਵੀਰੇ। ਇਹ ਨਿਬੜ ਲਿਆ ਗੰਨਾ?
ਆ ਤਾਂ ਫ੍ਰੀ ਹੋਇਆ ਵਾ।
ਆਟੋ 'ਚ ਬੈਠੇ ਮੁੰਡੇ ਪਏ।
ਨਵੇੜ ਦਾ ਕੰਮ।
ਨਾ ਰਹਿੰਦਾ ਹਜੇ।
ਥੋੜਾ ਜਿਹਾ ਰਹਿੰਦਾ।
ਉਹ ਭਾਂਡੇ ਭਰ ਗਏ, ਪੱਖੀ ਆਪੇ ਪਾਣੀ ਚੱਕ ਲੈਂਦੀ ਹੈ, ਕੱਲ ਦੇ ਨਹੀਂ
ਕੱਲ ਨੂੰ ਜ਼ੋਰ ਮਾਰੀ ਗਏ।
ਉਹਨੂੰ ਵੀ ਪਤਾ ਲੱਗ ਗਿਆ ਅੱਜ।
ਉਹ ਆਇਓ ਪਾਈਪ ਛੱਡਿਆ, ਉਹ ਭੈਣ ਚੋਦ ਚੱਲਣ ਲੱਗੀ।
ਅੱਜ ਇਹਨੂੰ ਮਾੜਾ ਹੈਗਾ ਵੀ ਕੰਮ ਦੇਖੀ ਪਰਨੇ
ਨਿੰਬੂ।
ਮੁੜਨੇ।
ਇਹ ਹੁਣ ਤੁਸੀਂ ਦੇਖੋ ਜੀ, ਜਿਹੜਾ ਬੈਟਰ ਲੱਗਦਾ ਤਾਂ ਮੈਂ ਤਾਂ ਤੁਹਾਨੂੰ ਦੋਨੋਂ ਤਿੰਨੇ ਗੱਲਾਂ।
ਗਲਾਸ ਲਿਆਈ ਕਿੱਥੋਂ?
ਉਹ ਜਾਲੀ ਤਾਂ ਬੰਨ ਦੋ ਉੱਪਰ।
ਚਲੋ, ਚਲੋ, ਲਾਓ, ਲਾਓ।
ਸੁਖਜਿੰਦਰ ਨੇ ਕਣਕ ਬੀਜਣੀ।
ਇਹ ਥੱਕੇ ਵੇ ਸੇਵਾਦਾਰ ਆ ਸਾਰੇ।
ਹਾਂ, ਸੁਖਜਿੰਦਰ ਨੇ ਕਣਕ ਬੀਜਣੀ ਭਾਈ, ਲਾਉਣੀ ਕਰੇ ਕਿਤੇ।
ਹੁਣ ਤਾਂ ਆਈ ਜਾਂਦਾ ਨਾਲ ਦੀ ਨਾਲ। ਆਪਾਂ ਨੇ ਪਾਈਪਲਾਈਨ ਪਾਤੀ ਇੱਧਰੋਂ।
ਪਾਈਪ ਪਾਇਆ ਹੋਇਆ ਸਿੱਧਾ ਹੀ, ਬਾਲਟੀਆਂ ਵਾਲਾ ਕੰਮ ਚੱਕ ਪਿਆ। ਪਾਈਪ
ਉਹ ਨੂਨ ਨਾਲ ਪਾ ਦੋ ਜੀ ਓਏ।
ਢੋਲ ਦੇ ਵਿੱਚ।
ਜਿਹੜਾ ਪਾਉਂਦਾ ਉਹ ਆਪ ਹੈ।
ਜਿਹੜਾ ਫਿਰ ਕੱਪਾ ਦੁਬਾਰੇ ਪਾ ਦੀ।
ਪਾ ਬਈ ਪਾ ਛੋਟੂ। ਸੰਗਤ ਆਈ ਜਾਂਦੀ ਹੈ ਟਰਾਲੀ ਤੇ।
ਮੇਰੀਆਂ ਕਿੱਥੇ ਤੇ ਟਰੈਕਟਰ ਕਿਵੇਂ ਵਿੱਚ ਬਣਾਈ।
ਅੰਦਰ ਭਰਾ ਲਓ, ਅੰਦਰ ਭਰ ਦੇਣੀ, ਕੋਈ ਨਾ ਭਰ ਦੇਣੀ। ਪੂਰੇ ਰੱਖ ਕੇ ਭਰਵਾ ਲਿਓ।